ਲੈਂਡ ਪੂਲਿੰਗ ਜਿਹੜੀ ਸਕੀਮ ਆ, ਉਹ ਬਿਲਕੁਲ ਗਲਤ ਆ, ਪੰਜਾਬ ਨੂੰ ਤਬਾਹ ਕਰਨ ਵਾਲੀ ਆ ਔਰ ਸਾਡੇ Bharatiya Janata Party ਦਾ ਸਟੈਂਡ ਆ, ਅਸੀਂ ਕਿਸਾਨਾਂ ਦੇ ਨਾਲ ਚਟਾਨ ਵਾਂਗੂ ਖੜਾ। ਇਹ ਸਰਕਾਰ ਕੋਲ ਤਾਂ ਧੇਲਾ ਨਹੀਂ ਦੇਣ ਨੂੰ, ਕਿੱਥੋਂ ਦੇਊਗੇ 1 ਲੱਖ ਰੁਪਇਆ?
ਹੂੰ।
ਦਿੱਲੀ ਹਾਰ ਕੇ ਆ ਗਏ, ਹੁਣ ਪੰਜਾਬ ਤੇ ਅੱਖ ਆ ਵੀ ਪੰਜਾਬ ਨੂੰ ਕੰਗਾਲ ਕਰ। ਦੇਖੋ, ਕਿਸਾਨ ਤਾਂ ਆਪਦੀ ਵੱਟ ਪਿੱਛੇ ਲੜ ਪੈਂਦੇ ਆ, ਤੋ ਇਹ ਜ਼ਮੀਨ ਕਿੱਥੋਂ ਦੇਣਗੇ?
ਜੋ ਲੈਂਡ ਪੂਲਿੰਗ ਹੋ ਰਹੀ ਆ, ਤੁਹਾਡੀ ਰਾਏ ਦੇ ਵਿੱਚ ਕੀ ਇਹ ਸਹੀ ਹੋ ਰਿਹਾ?
ਦੇਖੋ, ਗੱਲ ਇਹ ਆ ਕਿ ਜਿਹੜੀ ਲੈਂਡ ਪੂਲਿੰਗ ਦੀ ਗੱਲ ਆ, ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਵੀ ਬੜਾ ਕਲੀਅਰਲੀ, ਬੜੇ ਸਪਸ਼ਟ ਲਫ਼ਜ਼ਾਂ 'ਚ ਇਹ ਗੱਲ ਕਹੀ ਕਿ ਬਿਲਕੁਲ ਪੰਜਾਬ ਨੂੰ ਬਰਬਾਦ ਕਰਨ ਵਾਲੀ ਪਾਲਿਸੀ ਆ।
ਜੀ।
ਇਹ ਪਾਲਿਸੀ ਦਾ ਅਸੀਂ ਇੱਥੋਂ ਕਹਾਂਗੇ ਵੀ ਜਿੰਨੀ ਜਲਦੀ ਇਹ ਹਟਾਈ ਜਾਵੇ, ਇਹਨੂੰ ਵਾਪਸ ਲਿਆ ਜਾਵੇ, ਓਨਾ ਪੰਜਾਬ ਦੇ ਲਈ ਫਾਇਦਾ।
ਹੂੰ।
ਪੰਜਾਬ ਦਾ ਕਿਸਾਨ, ਦੇਖੋ, ਇਹ ਸਪਸ਼ਟ ਆ ਕਿ ਆਪਣਾ ਸੂਬਾ ਜਿਹੜਾ ਕਿਸਾਨੀ ਪ੍ਰਧਾਨ ਸੂਬਾ।
ਹੂੰ। ਜੀ।
ਜਦੋਂ ਇੱਕ ਕਿਸਾਨ ਦੇ ਨਾਲੇ 80% ਕਿਸਾਨ ਜਿਹੜੇ ਹੈਗੇ ਆ, ਉਹ 5 ਕਿੱਲੇ ਤੋਂ ਜਾਂ 3 ਕਿੱਲੇ ਤੋਂ ਘੱਟ ਵਾਲੇ ਆ।
ਜੀ।
ਜਦੋਂ ਤੁਸੀਂ ਉਹਦੀ 5-10 ਕਿੱਲੇ ਜ਼ਮੀਨ ਹੀ ਲੈ ਲਈ, ਤਾਂ ਉਹਦੇ ਜਿਹੜੇ ਬੱਚੇ ਪਲਦੇ ਆ ਜਾਂ ਉਹਦੀ ਖੇਤੀ ਹੁੰਦੀ ਆ, ਉਹ ਖਤਮ ਹੋ ਗਈ।
ਹੂੰ। ਜੀ।
ਪਰਿਵਾਰ ਜਿਹੜਾ ਉਹਦੇ ਡੰਗਰ ਪਸ਼ੂ, ਉਹਨਾਂ ਨੂੰ, ਡੰਗਰਾਂ ਨੂੰ ਜਾਂ ਪਸ਼ੂਆਂ ਨੂੰ ਦੱਸੋ ਚਾਰਾ ਕਿੱਥੋਂ ਪਾਏਗਾ?
ਜੀ।
ਉਹਦੇ ਘਰ 'ਚ ਖਾਣ ਨੂੰ ਦਾਣੇ ਕਿੱਥੋਂ ਆਉਣਗੇ? ਬੱਚੇ ਕਿਵੇਂ ਪੜ੍ਹਨਗੇ? ਜਿਹੜੇ 2-4 ਮਜ਼ਦੂਰ ਉਹਦੇ ਨਾਲ ਕੰਮ ਕਰਦੇ ਆ, ਉਹਨਾਂ ਦੀ ਰੋਜੀ ਖਤਮ ਹੋ ਗਈ। ਫਿਰ ਜਦੋਂ ਦਾਣੇ ਪੈਦਾ ਹੁੰਦੇ, ਆਪਾਂ ਮੰਡੀ 'ਚ ਲਿਆਉਂਦੇ ਆ, ਉਹਦੇ 'ਚ ਆੜ੍ਹਤੀਆਂ ਦਾ ਕੰਮ ਚੱਲਦਾ, ਸਫਾਈ ਕਰਮਚਾਰੀਆਂ ਦਾ ਕੰਮ ਚੱਲਦਾ, ਬੜੇ ਲੋਕਾਂ ਨੂੰ ਰੁਜ਼ਗਾਰ ਮਿਲਦਾ।
ਜੀ। ਹੂੰ।
ਔਰ ਉਸ ਤੋਂ ਬਾਅਦ ਜਦੋਂ ਕਿਸਾਨ ਕੋਲ ਪੈਸਾ ਆਉਂਦਾ ਆਪਦੀ ਜਿੰਸ ਲੈ ਕੇ ਜਾਂ ਸਾਉਣੀ ਜਾਂ ਹਾੜੀ ਦਾ, ਉਹ ਫਿਰ ਬਾਜ਼ਾਰ 'ਚ ਜਾਂਦਾ, ਆਪਦੀ ਖਰੋਦੋ ਪ੍ਰਤੀ ਬੱਚਿਆਂ ਲਈ ਜਾਂ ਪਰਿਵਾਰ ਲਈ ਕੋਈ ਚੀਜ਼ ਖਰੀਦਦਾ, ਤਾਂ ਜਿਹੜਾ ਵਪਾਰ ਖਤਮ ਹੋ ਜਾਏਗਾ। ਜਿਹੜਾ ਆਪਣਾ ਮੇਨ ਧੰਦਾ ਉਹ ਖੇਤੀਬਾੜੀ ਆ। ਉਹ ਖੇਤੀਬਾੜੀ ਜਿਹੜੀ ਉਹ ਜ਼ਮੀਨ ਤੋਂ ਹੁੰਦੀ ਆ।
ਜੀ।
ਜਦੋਂ ਜ਼ਮੀਨ ਹੀ ਤੁਸੀਂ ਐਕਵਾਇਰ ਕਰ ਲਈ, ਤਾਂ ਫਿਰ ਆਪਣਾ ਤਾਂ ਪੱਲੇ ਕੁਛ ਨਹੀਂ ਰਿਹਾ।
ਹੂੰ।
ਨਾਲੇ ਦੂਜੇ ਪਾਸੇ ਇਹ ਗੱਲ ਆ ਕਿ ਆਪਾਂ ਕਹੀ ਜਾਂਦੇ ਵੀ ਅਸੀਂ ਕੰਪਨਸੇਸ਼ਨ ਦੇਵਾਂਗੇ, ਅਸੀਂ ਪਲਾਟ ਦੇ ਦਿਆਂਗੇ, ਅਸੀਂ 1000 ਗਜ ਦਾ ਤੁਹਾਨੂੰ ਰਿਹਾਇਸ਼ੀ ਦੇ ਦਿਆਂਗੇ, 200 ਗਜ ਦਾ ਤੁਸੀਂ ਕਮਰਸ਼ੀਅਲ ਦੇ ਦਿਆਂਗੇ। ਉਹ ਤਾਂ ਤਾਂ ਹੋਵੇ ਜੇ ਉਹ ਡਿਵੈਲਪ ਹੋ ਜੇ। ਇਹ ਕਹਿੰਦੇ ਅਸੀਂ ਪੈਸਾ ਦੇ ਦਿਆਂਗੇ ਲੱਖ ਲੱਖ ਰੁਪਇਆ। ਇਹ ਸਰਕਾਰ ਕੋਲ ਤਾਂ ਧੇਲਾ ਨਹੀਂ ਦੇਣ ਨੂੰ, ਕਿੱਥੋਂ ਦੇਊਗੇ 1 ਲੱਖ ਰੁਪਇਆ?
ਹੂੰ।
ਆ ਪਹਿਲਾਂ ਜਿਹੜਾ ਸਾਡੇ ਭੈਣਾਂ ਰੋਂਦੀਆਂ ਫਿਰਦੀਆਂ, ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਇਆ 3.5 ਸਾਲ ਹੋ ਗਏ ਉਹ ਨਹੀਂ ਦਿੱਤਾ।
ਹੂੰ।
ਇਹ ਸਾਰੀਆਂ ਗੱਲਾਂ ਲੋਕਾਂ ਨੂੰ ਭੁਲਾ ਕੇ, ਜਿਹੜਾ ਲੋਕਾਂ ਨੂੰ ਪਤਾ, ਕਿਸਾਨਾਂ ਨੂੰ ਵੀ ਪਤਾ, ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਜਿਹੜੀ ਪਾਲਿਸੀ ਹੈ, ਦਿੱਲੀ ਵਾਲੇ ਜਿਹੜੇ ਲੋਕ ਆਏ ਨੇ ਉਹਨਾਂ ਨੇ ਪਾਲਿਸੀ ਬਣਾਈ। ਇਹਨਾਂ ਨੇ ਬਿਹਾਰ 'ਚ ਵੀ ਇਲੈਕਸ਼ਨਾਂ ਲੜਨੀਆਂ, ਇਹਨਾਂ ਨੇ ਪੰਜਾਬ 'ਚ ਵੀ ਇਲੈਕਸ਼ਨਾਂ ਲੜਨੀਆਂ।
ਹੂੰ।
ਇਹਨਾਂ ਨੇ ਲੈਂਡ ਪੂਲਿੰਗ ਕਰਕੇ, ਇਕੱਠੀ ਕਰਕੇ, ਵੱਡੇ ਵੱਡੇ ਜਿਹੜੇ ਬਿਲਡਰਸ ਨੇ ਜਾਂ ਹੋਰ ਆ, ਉਹਨਾਂ ਨਾਲ ਸੌਦਾ ਕਰਕੇ ਜ਼ਮੀਨ ਉਹਨਾਂ ਨੂੰ ਦੇਣੀ ਆ ਔਰ ਉਹਨਾਂ ਤੋਂ ਪੈਸਾ ਲੈਣਾ।
ਜੀ।
ਸੋ ਮੈਨੂੰ ਲੱਗਦਾ ਵੀ ਕਿਸਾਨ ਤਾਂ ਇੱਕ ਇਹੀ ਚੀਜ਼ ਆ, ਕਿਸਾਨ ਦੇ ਕੋਲ ਹੋਰ ਕੋਈ ਚੀਜ਼ ਹੁੰਦੀ ਨਹੀਂ।
ਹੂੰ
ਕਿਸਾਨ ਦੇ ਕੋਲੇ ਸਭ ਤੋਂ ਜ਼ਿਆਦਾ, ਕਿਸਾਨ ਤਾਂ ਜਿਵੇਂ ਆਪਦੀ ਮਾਂ ਹੁੰਦੀ ਹੈ ਨਾ, ਉਹ ਜ਼ਮੀਨ ਆ।
ਜੀ।
ਜੋ ਜ਼ਮੀਨ ਬਿਲਕੁਲ ਇੱਕ ਇੰਚ ਜ਼ਮੀਨ ਦਾ ਨਹੀਂ ਦੇਊਗਾ। ਦੇਖੋ, ਕਿਸਾਨ ਤਾਂ ਆਪਦੀ ਵੱਟ ਪਿੱਛੇ ਲੜ ਪੈਂਦੇ ਆ ਵੀ ਮੈਂ ਵੱਟ ਵੱਢਣੀ ਆ, ਮੈਂ ਵੱਢਣੀ ਆ, ਤੋ ਇਹ ਜ਼ਮੀਨ ਕਿੱਥੋਂ ਦੇਣਗੇ?
ਹੂੰ
ਇਹ ਤਾਂ ਇੱਕ ਪੰਜਾਬ 'ਚ ਕਿਓਸ ਪੈਦਾ ਹੋ ਜਾਣਾ। ਪੰਜਾਬ 'ਚ ਇੱਕ ਸਾਨੂੰ ਇਹ ਡਰ ਹੈ ਕਿ ਬਹੁਤ ਬਹੁਤ ਮਾੜੀ ਸਕੀਮ ਆ, ਜਿੰਨੀ ਇਹਦੀ ਨਿੰਦਿਆ ਕੀਤੀ ਜਾਏ ਉਨੀ ਮਾੜੀ ਆ। ਔਰ ਅਸੀਂ ਖੁਦ Bharatiya Janata Party, ਉਦੋਂ ਅਸੀਂ ਕਿਸਾਨ ਜਿਹੜਾ ਯੂਨੀਅਨ ਦਾ ਇਕੱਠ ਸੀਗਾ, ਉਹਦੇ ਵਿੱਚ ਵੀ ਸਾਨੂੰ ਬੁਲਾਇਆ ਗਿਆ ਸੀ। ਸਰਬ ਪਾਰਟੀ ਦੇ ਵਿੱਚ ਅਸੀਂ ਬੜੇ ਸਪਸ਼ਟ ਲਫ਼ਜ਼ਾਂ 'ਚ ਕਿਹਾ ਕਿ ਅਸੀਂ ਕਿਸਾਨਾਂ ਦੇ ਨਾਲ ਚਟਾਨ ਵਾਂਗੂ ਖੜੇ ਹਾਂ।
ਜੀ। ਜੀ।
ਅਸੀਂ ਇੱਕ ਇੰਚ ਜ਼ਮੀਨ ਜਿਹੜੀ ਉਹ ਐਕਵਾਇਰ ਨਹੀਂ ਹੋਣ ਦੇਵਾਂਗੇ। ਜੇ ਤੁਸੀਂ ਕਹੋ ਕਿ ਅਸੀਂ ਜਿਹੜੇ ਮੌਜੂਦਾ ਸਰਕਾਰ ਦਾ ਵਿਰੋਧ ਕਰਦੇ ਹਾਂ ਐਜ ਏ ਪੋਲੀਟੀਕਲ ਪਾਰਟੀ, ਇਹ ਬਿਲਕੁਲ ਗਲਤ ਆ।
ਜੀ। ਹੂੰ
ਜਿਹੜੀ ਇਹ ਸਕੀਮ ਆ, ਇਹ ਤਾਂ ਕੰਧ ਤੇ ਲਿਖਿਆ ਹੋਇਆ ਵੀ ਸਕੀਮ ਹੀ ਗਲਤ ਆ।
ਠੀਕ ਹੈ।
ਅਸੀਂ ਇਹ ਨਹੀਂ ਵੀ ਕਿ ਅਸੀਂ ਕੋਈ ਪੋਲੀਟੀਕਲ ਲਾਹਾ ਲੈਣ ਲਈ ਕਿਸਾਨਾਂ ਦੀ ਮਦਦ ਕਰ ਰਹੇ ਹਾਂ।
ਜੀ।
ਮੈਂ ਇੱਕ ਖੁਦ ਕਿਸਾਨ ਦਾ ਪੁੱਤ ਆ, ਮੈਨੂੰ ਪਤਾ ਕਿਸਾਨ ਕੋਲੇ ਜ਼ਮੀਨ ਤੋਂ ਅੱਗੇ ਕੋਈ ਚੀਜ਼ ਹੀ ਨਹੀਂ।
ਹੂੰ ਜੀ।
ਉਹਦੀ ਸਾਰੀ ਪੂੰਜੀ, ਕਰਮ ਤਾਂ ਜਿਹੜਾ ਉਹਦਾ ਜੀਵਨ ਜਿਉਣਾ, ਸਾਰਾ ਕੁਝ ਜ਼ਮੀਨ ਤੇ ਨਿਰਭਰ ਆ।
ਜੀ।
ਜੇ ਜ਼ਮੀਨ ਹੀ ਉਹਦੀ ਲੈ ਲਈ ਤਾਂ ਕੀ ਰਹਿ ਗਿਆ?
ਹੂੰ
ਅਸੀਂ ਸੱਚੇ ਮਨੋਂ ਸਹੀ ਤਰੀਕੇ ਨਾਲ ਇਹ ਚੀਜ਼ ਦੀ ਪੂਰੀ ਨਿਰੀਖਣ ਕਰਕੇ ਕਰਿਆ ਵੀ ਲੈਂਡ ਪੂਲਿੰਗ ਜਿਹੜੀ ਸਕੀਮ ਆ, ਉਹ ਬਿਲਕੁਲ ਗਲਤ ਆ, ਪੰਜਾਬ ਨੂੰ ਤਬਾਹ ਕਰਨ ਵਾਲੀ ਆ ਔਰ ਸਾਡੇ Bharatiya Janata Party ਦਾ ਸਟੈਂਡ ਆ, ਅਸੀਂ ਇਹਨੂੰ ਬਿਲਕੁਲ ਇਹਦੀ ਜ਼ਮੀਨ ਨਹੀਂ ਲੈਣ ਦੇਵਾਂਗੇ। ਅਸੀਂ ਕਿਸਾਨਾਂ ਦੇ ਨਾਲ ਚਟਾਨ ਵਾਂਗੂ ਖੜਾ। ਗਵਰਨਰ ਸਾਹਿਬ ਨੂੰ ਵੀ ਮਿਲੇ ਡੈਲੀਗੇਸ਼ਨ ਲੈ ਕੇ, ਔਰ ਅਸੀਂ ਸੰਯੁਕਤ ਕਿਸਾਨ ਮੋਰਚੇ ਨਾਲ ਵੀ, ਅਸੀਂ ਨਿਊਜ਼ ਪੇਪਰਸ ਦੇ ਵਿੱਚ ਵੀ ਅਸੀਂ ਪੂਰੀ ਹਮਾਇਤ 'ਚ ਹਾਂ। ਅਸੀਂ ਕੋਈ ਇਹਦੇ 'ਚ ਇਹ ਦਿਖਾਵਾ ਨਹੀਂ ਕਰਨਾ ਚਾਹੁੰਦੇ ਕਿ ਇੱਕ ਪੋਲੀਟੀਕਲ ਪਾਰਟੀ ਦੇ ਤੌਰ ਤੇ ਅਸੀਂ ਇਸ ਚੀਜ਼ ਤੇ ਅਸੀਂ ਪੰਜਾਬ ਦੇ ਹਿਤੈਸ਼ੀ ਹਾਂ, ਅਸੀਂ ਪੰਜਾਬੀ ਹਾਂ, ਅਸੀਂ ਪੰਜਾਬ 'ਚ ਰਹਿੰਦੇ ਹਾਂ, ਅਸੀਂ ਕਿਸਾਨ ਦੇ ਪੁੱਤ ਆ।
ਹੂੰ ਠੀਕ।
ਸਾਨੂੰ ਵੀ ਪਤਾ ਕਿ ਜ਼ਮੀਨ ਵਾਲੀ ਜ਼ਮੀਨ ਜਿਹੜੀ ਜ਼ਮੀਨ ਖੋਹ ਲੇ, ਤੁਹਾਡੇ ਕੋਲ ਇੱਕ ਕਾਰ ਜਾਂ ਸਕੂਟਰ ਆ ਜਾਂ ਸਾਈਕਲ ਆ, ਤੁਹਾਡਾ ਆਵਾਜਾਈ ਦਾ ਉਹ ਸਾਧਨ ਆ ਤੁਹਾਡਾ, ਉਹੀ ਕੋਈ ਖੋਹ ਲੇ, ਤੁਸੀਂ ਕਿਵੇਂ ਪਹੁੰਚੋਗੇ?
ਜੀ। ਹੂੰ
ਇਹ ਤਾਂ ਬਿਲਕੁਲ ਧੱਕਾ, ਪਰ ਇਹ ਧੱਕਾ ਅਸੀਂ ਹੋਣ ਨਹੀਂ ਦੇਣਾ। ਜਿਵੇਂ ਮੈਂ ਤੁਹਾਨੂੰ ਦੱਸਦਾ, ਜਿਵੇਂ ਹੁਣ ਹਿੰਦੁਸਤਾਨ ਦੇ ਸੈਮੀ ਕੰਡਕਟਰ ਦੇ ਪਲਾਂਟ ਲੱਗ ਰਹੇ ਆ।
ਜੀ।
ਅੱਜ ਕੱਲ੍ਹ ਤੁਹਾਨੂੰ ਪਤਾ AI ਦਾ ਯੁੱਗ ਹੈਗਾ, ਉਹਦੇ ਵਿੱਚ 200 ਬਿਲੀਅਨ ਡਾਲਰ ਦਾ ਪਲਾਂਟ ਲੱਗਦਾ, 40 ਤੋਂ 50 ਹਜ਼ਾਰ ਬੰਦਿਆਂ ਨੂੰ ਰੁਜ਼ਗਾਰ ਮਿਲਦੀ ਹੈ।
ਹੂੰ ਜੀ। ਹੂੰ ਜੀ।
ਜਾਂ ਤਾਂ ਪੰਜਾਬ ਸਰਕਾਰ ਉਹੀ ਜਿਹੀ ਗੱਲ ਕਰੇ ਕਿ ਅਸੀਂ ਐਡੇ ਵੱਡੇ ਵੱਡੇ ਪਲਾਂਟ ਲਾਵਾਂਗੇ।
ਹੂੰ
ਉਹ ਇੰਡਸਟਰੀਅਲ ਇਹਨਾਂ ਕੋਲ ਤਾਂ ਉਹ ਸੋਚ ਹੈ ਨਹੀਂ।
ਜੀ।
ਉਹ ਜਿੰਨੀ ਦੇਰ ਉਹ ਸੋਚ ਨਹੀਂ ਹੋਏਗੀ, ਉਹ ਇੰਡਸਟਰੀ ਜਿਹੜੀ ਹੈਗੀ ਉਹ ਸਿਰਫ ਸੈਂਟਰ ਦੇ ਨਾਲ BJP ਲਾ ਸਕਦੀ ਹੈ। ਜਿਹੜੇ ਅੱਜ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਇਹ ਨਹੀਂ, ਜਿਹੜੀ ਤੁਸੀਂ ਪਹਿਲਾਂ ਗੱਲ ਕਿਹਾ ਕਿ ਤੁਸੀਂ ਕੋਈ ਪੋਲੀਟੀਕਲ ਲਾਹਾ ਲੈਣਾ ਚਾਹੁੰਦੇ ਆ, ਅਸੀਂ ਲਾਹਾ ਨਹੀਂ, ਸਾਡਾ ਇੱਕ ਟਰੈਕ ਰਿਕਾਰਡ ਆ।
ਜੀ। ਹੂੰ
ਜਿਹੜੇ ਸੂਬੇ ਵਿੱਚ Bharatiya Janata Party ਦੀ ਸਰਕਾਰ ਆ, ਉੱਥੇ ਇੰਡਸਟਰੀ ਵੀ ਮਿਲਦੀ ਆ, ਉੱਥੇ ਡਿਵੈਲਪਮੈਂਟ ਵੀ ਹੁੰਦੀ ਆ, ਉੱਥੇ ਰੁਜ਼ਗਾਰ ਵੀ ਹੁੰਦੀ ਆ, ਉੱਥੇ ਪ੍ਰੋਗਰੈਸ ਵੀ ਹੁੰਦੀ ਆ।
ਹੂੰ
ਔਰ ਜਿਹੜੀ ਸਟੇਟਾਂ ਤੁਸੀਂ ਦੇਖ ਲਓ, ਆਪਾਂ ਪਹਿਲਾਂ ਸੂਬਾ ਪੰਜਾਬ ਸੂਬਾ ਨੰਬਰ 1 ਤੇ ਸੀ, ਅੱਜ ਆਪਾਂ 19ਵੇਂ ਨੰਬਰ ਤੇ ਚਲੇ ਗਏ।
ਜੀ। ਹੂੰ
ਉੱਤਰ ਪ੍ਰਦੇਸ਼ 18ਵੇਂ ਨੰਬਰ ਤੇ ਸੀ, ਨੰਬਰ 2 ਤੇ ਆ ਗਏ।
ਹੁਣ ਤੁਸੀਂ ਆਪਣਾ ਨਾਲ ਦਾ ਗੁਆਂਢੀ ਸੂਬਾ ਹਰਿਆਣਾ ਲਾ ਲਓ।
ਜੀ।
ਹਰਿਆਣਾ ਅੱਜ ਆਪਣੇ ਨਾਲੋਂ ਜ਼ਿਆਦਾ ਪ੍ਰੋਗਰੈਸ ਆ, he is doing much more bigger progressive than us।
ਜੀ।
ਉਹਦੀ ਜਿਹੜੇ ਪਰ ਕੈਪੀਟਾ ਜਿਹੜੀ ਸੀਗੀ, ਉਹ ਆਪਾਂ ਤੋਂ ਬਹੁਤ 50% ਤੋਂ ਵੀ ਘੱਟ ਸੀ, ਅੱਜ ਉਹ 100% ਤੋਂ ਵੀ ਜ਼ਿਆਦਾ ਹੋਈ ਵੀ ਆ। ਹਮੇਸ਼ਾ ਹੀ ਮੈਂ ਦੱਸਣਾ ਚਾਹੁੰਦਾ ਕਿ ਅੱਜ ਤੱਕ ਆਪਾਂ ਕਹਿੰਦੇ ਆ ਵੀ ਸਾਡੇ ਹੱਕਾਂ ਤੇ ਡਾਕਾ ਮਾਰਦੇ ਰਹੇ ਆ ਦਿੱਲੀ, ਉਹ ਤਾਂ ਗੱਲਾਂ ਹੀ ਕਰਦੇ ਸੀ, ਹੁਣ ਤਾਂ ਸਰੇਆਮ ਡਾਕਾ ਵੱਜਣ ਲੱਗ ਗਿਆ।
ਜੀ। ਹੂੰ। ਹੂੰ।
ਇੱਥੇ ਆ ਕੇ ਡਾਕਾ ਮਾਰ ਰਹੇ ਆ, ਬੈਠੇ ਆ, ਇੱਥੇ ਦੀ ਮਸ਼ੀਨਰੀ ਯੂਜ਼ ਕਰਦੇ ਆ, ਇੱਥੇ ਗੱਡੀਆਂ ਯੂਜ਼ ਕਰਦੇ ਆ, ਪੰਜਾਬ ਦਾ ਪੈਸਾ ਯੂਜ਼ ਕਰਦੇ ਆ, ਪੰਜਾਬ ਦੇ ਫੰਡਸ, ਹੈਲੀਕਾਪਟਰ ਯੂਜ਼ ਕਰਦੇ ਆ ਔਰ ਬਾਕੀ ਸਟੇਟਾਂ ਜੋ ਇਲੈਕਸ਼ਨਾਂ ਹੁੰਦੀਆਂ, ਇੱਥੋਂ ਦਾ ਪੈਸਾ।
ਹੂੰ। ਹੂੰ।
ਸੋ ਹੁਣ ਦਿੱਲੀ ਹਾਰ ਕੇ ਆ ਗਏ, ਹੁਣ ਪੰਜਾਬ ਤੇ ਅੱਖ ਆ ਵੀ ਪੰਜਾਬ ਨੂੰ ਕੰਗਾਲ ਕਰ ਦਿਓ।
ਹੂੰ।
ਪਰ ਸਾਡੀ ਡਿਊਟੀ ਆ ਜਿਹੜੇ ਲੋਕਾਂ ਦੇ ਨਾਲ ਪੋਲੀਟੀਕਲ ਪਾਰਟੀ Bharatiya Janata Party Punjab ਇਹ ਕਦੇ ਇਹਨਾਂ ਨੂੰ ਹੋਣ ਨਹੀਂ ਦੇਗੀ।
ਹੂੰ। ਤੁਹਾਡੀ ਕਿਸਾਨਾਂ ਦੇ ਨਾਲ?
ਦੇਖੋ, ਗੱਲ ਇਹ ਆ ਕਿ ਜਿੱਥੇ ਤੱਕ ਪੰਜਾਬ ਦਾ ਕੰਸਰਨ ਆ, Bharatiya Janata Party Punjab ਪੰਜਾਬ ਦੇ ਨਾਲ ਖੜੀ ਆ, ਪੰਜਾਬ ਦੇ ਕਿਸਾਨਾਂ ਨਾਲ ਖੜੀ ਆ, ਪਾਣੀਆਂ ਦੇ ਹੱਕ ਲਈ ਖੜੀ ਆ।
ਜੀ। ਹੂੰ।
ਅਸੀਂ ਆਪਦੇ ਹੱਕ ਲਈ ਕਦੇ ਪਿੱਛੇ ਨਹੀਂ ਹਟਾਂਗੇ। ਕਿ ਸਭ ਤੋਂ ਪਹਿਲਾਂ ਤਾਂ ਜਿਹੜੀਆਂ ਵੀ ਲਾਭਪਾਤਰੀ ਸਕੀਮਾਂ ਆ ਰਹੀਆਂ ਇਸ ਵੇਲੇ ਪੰਜਾਬ 'ਚ, ਚਾਹੇ 1 ਰੁਪਏ ਦੀ ਵੀ ਸਕੀਮ ਆ, ਉਹ ਸੈਂਟਰ ਗਵਰਨਮੈਂਟ ਦੀ ਸਕੀਮ, ਇਹ ਉਹਨੂੰ ਮਿਸਯੂਜ਼ ਕਰਦੇ ਸੀ।
ਜੀ। ਹੂੰ।
ਹੁਣ ਅਸੀਂ ਆਪਣੇ ਵੱਲੋਂ ਪਿੰਡ ਪਿੰਡ ਕੈਂਪ ਲਾਉਂਦੇ ਹਾਂ ਔਰ ਮੌਕੇ ਤੇ ਅੱਗੇ ਕੀ ਕਰਦੇ, ਫਾਰਮ ਭਰਵਾ ਕੇ ਉਹ ਵਿਚਾਰੇ ਜਿਹੜੇ ਭੋਲੇ ਭਾਲੇ ਪਿੰਡਾਂ ਦੇ ਲੋਕ ਆ, ਉਹਨਾਂ ਦੇ ਪੈਨਸ਼ਨਾਂ ਦੇ ਫਾਰਮ ਭਰਵਾ ਲਏ, ਉਹਨਾਂ ਦੀ ਸਿਹਤ ਦੇ ਫਾਰਮ ਭਰਵਾ ਲਏ, 5 ਲੱਖ ਮਿਲੇਗਾ, ਉਹ ਕਿਸੇ ਦੇ ਅੱਗੇ ਕਾਰਡ ਹੀ ਨਹੀਂ ਸੀ ਬਣਦੇ।
ਜੀ।
ਅਸੀਂ ਹੁਣ ਮੌਕੇ ਤੇ ਪਿੰਡ ਪਿੰਡ ਜਾ ਕੇ, ਚਾਹੇ ਕੱਚੇ ਘਰਾਂ ਦਾ, ਚਾਹੇ ਬਿਜਲੀ ਦਾ, ਚਾਹੇ ਗੈਸ ਸਿਲੰਡਰ ਦਾ, ਜਿੰਨੀਆਂ ਵੀ ਲਾਭਪਾਤਰੀ ਸਕੀਮਾਂ ਨੇ, ਅਸੀਂ ਪਿੰਡ ਜਾਂਦੇ ਹਾਂ।
ਹੂੰ।
ਮੈਂ ਆਪ ਪਿੰਡ ਗਿਆ, ਸਾਡੇ ਬਰਨਾਲੇ ਅਸੀਂ ਕੱਟੂ ਕੈਂਪ ਲਾਇਆ, ਘੱਟੋ ਘੱਟ 600 ਤੋਂ 700 ਆਦਮੀ ਆਇਆ, 150 ਤੋਂ 200 ਅਸੀਂ ਕਾਰਡ ਮੌਕੇ ਤੇ ਬਣਾ ਕੇ, ਅਸੀਂ ਕੀ ਕਰਦੇ ਹਾਂ, ਫਾਰਮ ਭਰਵਾ ਕੇ ਉਹਨਾਂ ਦਾ ਆਪਣਾ ਕਾਰਡ, ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਮੌਕੇ ਦੇ ਉੱਪਰ ਪ੍ਰਿੰਟਰ ਦੇ ਰਾਹੀਂ ਉਹਨਾਂ ਆਥੋਰਾਈਜ਼ ਕਾਰਡ ਦਿੱਤਾ।
ਜੀ। ਹੂੰ।
ਉਹ ਵਿਚਾਰੀਆਂ ਭੈਣਾਂ ਬੀਬੀਆਂ ਪਿੰਡ ਦੀਆਂ ਇੰਨੀਆਂ ਖੁਸ਼ ਹੋਈਆਂ ਵੀ ਪਹਿਲੀ ਦਫਾ ਸਾਡੇ ਹੱਥ ਕੋਈ ਚੀਜ਼ ਆਈ ਹੈ ਕਿ ਜਿਹੜੇ ਸਿਰਫ ਇਹ ਨਹੀਂ ਕਿ ਸਰਕਾਰੀ, ਪ੍ਰਾਈਵੇਟ ਹਸਪੀਟਲਸ ਵੀ ਜਾਣਗੇ, ਜਿਹੜੇ ਵਿਚਾਰੇ ਗਰੀਬ ਆ, ਉਹਨੇ ਕੋਈ ਇਲਾਜ ਕਰਾਉਣਾ ਤਾਂ ਉਹਦੇ ਕੋਲ ਆਥੋਰਾਈਜ਼ ਕਾਰਡ ਆ, ਉਹ ਕਾਰਡ ਦਿਖਾ ਕੇ 5 ਲੱਖ ਤੱਕ ਦਾ ਸ੍ਰੀ ਨਰਿੰਦਰ ਮੋਦੀ ਜੀ ਨੇ, ਭਾਰਤੀ ਜਨਤਾ ਪਾਰਟੀ ਨੇ ਇਹ ਕੀਤਾ ਵੀ ਕਿਸੇ ਵੀ ਹਸਪਤਾਲ ਚਲੇ ਜਾਣ, ਉਹਨੂੰ 5 ਲੱਖ ਤੱਕ ਦਾ ਇਲਾਜ ਫ੍ਰੀ ਹੋਏਗਾ।
ਹੂੰ।
ਸੋ ਉਹਨਾਂ ਦੇ ਮੌਕੇ ਤੇ ਇਹ ਗੱਲ ਹੋਈ, ਲੋਕਾਂ ਨੇ ਬੜੀ ਇਸ ਚੀਜ਼ ਦੀ ਖੁਸ਼ੀ ਮਨਾਈ ਵੀ ਪਹਿਲੀ ਦਫਾ ਕੋਈ ਸਰਕਾਰ ਆ ਜਿਹੜੀ ਮੌਕੇ ਤੇ ਸਾਨੂੰ ਨਾਲ ਦੀ ਨਾਲ ਕਾਰਡ ਬਣਾ ਕੇ ਸਾਨੂੰ ਇਹ ਕਰਤਾ ਵੀ ਜਿੱਥੇ ਮਰਜ਼ੀ ਜਾ ਕੇ ਇਲਾਜ ਕਰਾ।
ਹੂੰ।
ਅਸੀਂ ਤਾਂ ਜੀ 5 ਤੋਂ 10 ਲੱਖ ਕਹਿਤਾ, 1 ਕਰੋੜ ਵੀ ਕਹਿ ਸਕਦੇ ਆ। ਕਹਿੰਦੇ ਪੱਲੇ ਤਾਂ ਹੈ ਨਹੀਂ ਧੇਲਾ, ਕਰਦੀ ਮੇਲਾ ਮੇਲਾ, 10 ਲੱਖ ਕਿੱਥੋਂ?
ਹੂੰ।
ਅੱਜ ਜਿਹੜੇ ਪਹਿਲਾਂ 1000 ਰੁਪਇਆ ਜਿਹੜਾ ਬੀਬੀਆਂ ਭੈਣਾਂ ਨੂੰ ਕਿਹਾ ਸੀ, ਅੱਜ ਤੱਕ ਉਹ ਤਾਂ ਦਿੱਤਾ ਨਹੀਂ, ਤੇ 10 ਲੱਖ ਦੀ ਸਕੀਮ ਕਿੱਥੇ ਕਰ?
ਹੂੰ
ਇਹ ਤਾਂ ਗੱਲਾਂ ਸਿਰਫ ਸਕੀਮਾਂ ਵਾਲੀ ਸਰਕਾਰ ਆ, ਗੱਲਾਂ ਵਾਲੀ ਸਰਕਾਰ ਆ। ਲੋਕਾਂ ਨੂੰ ਪਤਾ ਲੱਗ ਗਿਆ ਵੀ 3.5 ਸਾਲ 'ਚ ਕੁਛ ਕੀਤਾ ਨਹੀਂ, ਹੁਣ ਸਾਲ ਕੁ ਰਹਿ ਗਿਆ। ਤੁਸੀਂ ਦੇਖ ਲਓ, ਜਦੋਂ ਹੁਣ ਇਲੈਕਸ਼ਨਾਂ ਲੋਕਾਂ ਨੇ ਕਹਿਣਾ ਵੀ ਇਹ ਜਿਹੜਾ ਬਦਲਾਅ ਸੀ, ਅੱਜ ਲੋਕੀ ਸ਼ਰੇਆਮ ਕਹਿ ਰਹੇ ਆ, ਤੁਸੀਂ ਵੀਡੀਓ ਤੋਂ ਕਹਿ ਰਹੇ ਆ, ਲੋਕੀ ਕਹਿ ਰਹੇ ਵੀ ਤੁਸੀਂ ਸਾਡੇ ਜ਼ਮੀਨਾਂ ਹੜੱਪਣ ਨੂੰ ਫਿਰਦੇ ਹੋ, ਤੁਸੀਂ ਸਾਡੇ ਨਾਲ ਧੋਖਾ ਕੀਤਾ, ਹੁਣ ਸਾਡੇ ਪਿੰਡ ਨਾ ਵੜਿਓ।
ਹੂੰ ਹੂੰ
ਤੁਸੀਂ ਦੇਖੋ, ਪਿੰਡਾਂ 'ਚ ਨਹੀਂ ਵੜਨ ਦੇਣਾ ਇਹਨਾਂ ਨੂੰ। ਮੈਂ ਇਸ ਚੀਜ਼ ਨੂੰ ਬਿਲਕੁਲ ਕੰਡੈਮ ਕਰਦਾ। ਮੈਂ ਹੁਣੇ ਬਾਈ ਇਲੈਕਸ਼ਨ ਲੜ ਕੇ ਹਟਿਆ, ਸਭ ਤੋਂ ਵੱਧ ਵੋਟਾਂ ਮੈਨੂੰ ਪਿੰਡਾਂ 'ਚੋਂ ਪਈਆਂ।
ਹੂੰ ਹੂੰ
ਪਿੰਡ ਵਾਲੇ ਬਹੁਤ ਸਿਆਣੇ ਆ। ਪਿੰਡ ਵਾਲਿਆਂ ਨੂੰ, ਸ਼ਹਿਰ ਵਾਲਿਆਂ ਨੂੰ, ਪੰਜਾਬ 'ਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਤਾਂ ਬਚੇਗਾ।
ਹੂੰ
ਸਾਰਿਆਂ ਨੂੰ ਚਿੰਤਾ ਕਿ ਸਾਡੇ ਬੱਚੇ ਕੈਨੇਡਾ ਜਾ ਰਹੇ, ਉੱਥੇ ਬੁਰਾ ਹਾਲ ਆ, ਨੌਕਰੀਆਂ ਨਹੀਂ ਮਿਲਦੀਆਂ। ਅਸੀਂ ਤਾਂ ਬਚਾਂਗੇ, ਪੰਜਾਬ ਤਾਂ ਬਚੂਗਾ ਜੇ Bharatiya Janata Party ਆਊਗੀ। ਜਿਹੜੇ ਸੂਬੇ 'ਚ Bharatiya Janata Party ਆਈ ਆ, ਉੱਥੇ ਤਰੱਕੀ ਹੋਈ ਆ। ਕਿਉਂ? ਤੁਹਾਨੂੰ ਮੈਂ ਸੱਚਾਈ ਦੱਸਦਾ। ਆਪਾਂ ਇਹ ਨਹੀਂ ਮੈਂ ਕਹਿੰਦੇ ਇੱਥੇ ਹਰੇਕ ਆਦਮੀ ਕਹੇ ਡਬਲ ਇੰਜਨ ਦੀ ਸਰਕਾਰ, ਕਈ ਤਾਂ ਵਿਚਾਰਿਆਂ ਨੂੰ ਸਮਝ ਨਹੀਂ ਲੱਗਦੀ, ਕੋਈ ਰੇਲ ਗੱਡੀ ਨਹੀਂ ਹੈ।
ਹੂੰ ਹੂੰ
ਡਬਲ ਇੰਜਨ ਦਾ ਮਤਲਬ ਵੀ ਪੈਸਾ, ਜਿਵੇਂ ਪੰਜਾਬੀ 'ਚ ਮੈਂ ਤਾਂ ਹਮੇਸ਼ਾ ਜਗ੍ਹਾ ਜਗ੍ਹਾ ਕਹਿੰਦਾ, ਜਿਹਦੇ ਘਰ 'ਚ ਦਾਣੇ ਉਹਦੇ ਕਮਲੇ ਵੀ ਸਿਆਣੇ।
ਹੂੰ
ਪੈਸਾ ਸੈਂਟਰ ਕੋਲ ਆ, ਸੈਂਟਰ ਦੀ ਹੈਲਪ ਨਾਲ ਜਿੱਥੇ ਉਹਨਾਂ ਦੀ ਆਪਣੀ ਸਰਕਾਰ ਆਊਗੀ, ਉਹ ਸੂਬਾ ਤਰੱਕੀ ਕਰੂ। ਤੁਹਾਨੂੰ ਮੈਂ ਦੱਸ ਦਿੱਤਾ ਨਾਲ ਦੀ ਨਾਲ ਆ, ਤੁਹਾਡੇ ਸਾਹਮਣੇ ਐਗਜ਼ਾਮਪਲ ਆ, ਹਰਿਆਣਾ ਲਾ ਲਓ ਤੁਸੀਂ, ਮਹਾਰਾਸ਼ਟਰ ਲਾ ਲਓ, ਉੱਤਰ ਪ੍ਰਦੇਸ਼ ਲਾ ਲਓ ਤੁਸੀਂ, ਰਾਜਸਥਾਨ ਲਾ ਲਓ, ਜਿੱਥੇ ਸਰਕਾਰ ਆ 18 ਤੋਂ 19 ਸੂਬਿਆਂ ਦੇ ਵਿੱਚ, ਗੁਜਰਾਤ ਦੇ ਵਿੱਚ 6 ਵਾਰ, ਛੇਵੀਂ ਵਾਰੀ ਇਹ ਸਰਕਾਰ ਬਣੀ।
ਹੂੰ ਹੂੰ
ਤੇ ਗੁਜਰਾਤ 'ਚ ਕਿੰਨੀ ਤਰੱਕੀ ਹੋ ਰਹੀ ਹੈ ਇਸ ਵੇਲੇ। ਆ ਸੈਮੀ ਕੰਡਕਟਰ ਪਲਾਂਟ ਗੁਜਰਾਤ 'ਚ ਲੱਗ ਰਹੇ ਆ, ਠੀਕ ਹੈ, ਅਸਾਮ 'ਚ ਲੱਗ ਰਹੇ ਆ।
ਜੀ।
ਜਿੱਥੇ Bharatiya Janata Party ਸਰਕਾਰ ਹੋਏਗੀ, ਉੱਥੇ ਹੈਵੀ ਇੰਡਸਟਰੀ ਵੀ ਲੱਗੂਗੀ, ਉੱਥੇ ਰੁਜ਼ਗਾਰ ਵੀ ਮਿਲੂਗਾ, ਉੱਥੇ ਹਰੇਕ ਵਰਗ ਦਾ ਧਿਆਨ ਰੱਖਿਆ ਜਾਊਗਾ। ਸੋ ਇਸ ਕਰਕੇ ਅਸੀਂ ਇਹ ਨਹੀਂ ਕਹਿੰਦੇ ਇਹ ਕੋਈ ਪ੍ਰਮਾਣ ਨੂੰ ਪ੍ਰਤੱਖ, ਅਸੀਂ ਸੱਚਾਈ ਕਹਿੰਦੇ ਆ। ਮੈਂ ਨਹੀਂ ਕਹਿੰਦਾ ਵੀ ਕੋਈ ਮੈਂ ਕਹਿ ਰਿਹਾ।
ਹੂੰ।
ਇਹ ਇਸ ਵੇਲੇ ਜਿੱਥੇ ਜਿਹੜੇ ਸੂਬੇ 'ਚ Bharatiya Janata Party ਸਰਕਾਰ ਆ, ਉਹ ਸੂਬਾ ਤਰੱਕੀ ਕਰ ਰਿਹਾ।